ਸਤਿ ਸ੍ਰੀ ਅਕਾਲ YouTube family, ਹੋਰ ਸੁਣਾਓ ਦੋਸਤੋ, ਕਿੱਦਾਂ, ਠੀਕ ਠਾਕ ਹੋ ਸਾਰੇ? ਤੇ ਇੱਕ ਨਾ ਕੱਲ੍ਹ ਆਪਾਂ ਵਲੌਗ ਬਣਾਇਆ ਸੀ ਪਿੰਨੀਆਂ ਵਾਲਾ ਯਾਰ, ਤੁਸੀਂ ਪਿਆਰ ਨਹੀਂ ਦਿਖਾਇਆ ਸਾਰਿਆਂ ਨੇ, ਹਨਾ? ਵੀ ਚੱਲ ਦੇਖਿਆ ਕਰੋ ਯਾਰ, ਜੋ ਵੀ ਅਸੀਂ ਪਾਉਂਦੇ ਹੁੰਦੇ ਦੇਖਿਆ ਜ਼ਰੂਰ ਕਰੋ, ਇੱਕ ਵਾਰੀ ਦੇਖਣਾ, ਚਲੋ ਤੁਹਾਡਾ ਕਿਹੜਾ ਕੁਝ ਲੱਗਦਾ, ਹਨਾ? ਮਾੜਾ ਮੋਟਾ ਡਾਟਾ ਹੀ ਉੱਡਦਾ ਯਾਰ, ਦੇਖ ਲਿਆ ਕਰੋ, ਹੈਂ। ਤੇ ਮਤਲਬ ਕਿ ਪਿੰਨੀਆਂ ਦੀ ਰੈਸਪੀ ਜਿਹੜੀ ਸੀ ਨਾ, ਉਹ ਬਹੁਤ ਵਧੀਆ, ਮਤਲਬ ਕਿ ਖੁਰਾਕ ਵਧੀਆ ਬਣਾਈ ਸੀ ਆਪਾਂ, ਖਜ਼ਾਨਾ ਬਣਾਇਆ ਸੀਗਾ। ਤਾਂ ਕਰਕੇ ਉਹ ਵੀਡੀਓ ਪਾਈ ਸੀਗੀ ਵੀ ਤੁਸੀਂ ਵੀ ਜਿਹਨੂੰ ਜਿਹਨੂੰ ਮਤਲਬ ਕਿ ਕਈ ਹਰ ਇੱਕ ਦਾ ਸਟਾਈਲ ਆਪਣਾ ਆਪਣਾ ਹੁੰਦਾ ਨਾ, ਹਰ ਕੋਈ ਆਪਣੇ ਆਪਣੇ ਤਰੀਕੇ ਨਾਲ ਬਣਾਉਂਦਾ ਵਾ। ਤੇ ਇਸ ਕਰਕੇ ਉਹਨਾਂ ਰੈਸਪੀ ਸ਼ੇਅਰ ਕੀਤੀ ਤੁਹਾਡੇ ਨਾਲ ਕਿ ਤੁਸੀਂ ਭਰਾ ਵਾਂ ਸਾਰੇ, ਹਨਾ। ਚਲੋ ਬਾਕੀ ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂ ਨੈਸ਼ਨਲ ਸ਼ੋਰੂਮ ਵਾਲਿਆਂ ਦੇ। ਉੱਥੇ ਬਹੁਤ ਸੋਹਣੀ ਨਵੀਂ ਕੱਪੜਿਆਂ ਦੀ ਵੈਰਾਈਟੀ ਆਈ ਆ ਤੇ ਨਾਲੇ ਬੱਚਿਆਂ ਦੇ, ਲੇਡੀਜ਼, ਮੈਨਸ ਸਾਰਿਆਂ ਦੇ ਕੱਪੜੇ ਉੱਥੇ ਹੁੰਦੇ ਆ। ਤੇ ਤੁਹਾਨੂੰ ਲੈ ਕੇ ਚੱਲਦੇ ਆ। ਉਸ ਤੋਂ ਬਾਅਦ ਕੁਝ ਖਾਣ ਪੀਣ ਵੀ ਜਾਣਾ ਵਾ। ਸੀਰਤ ਕਹੀ ਜਾਂਦੀ ਸੀ, ਜੁਝਾਰ ਵੀ ਕਹੀ ਜਾਂਦਾ ਸੀ, ਚੀਜੀ ਚੀਜੀ ਚੀਜੀ। ਫਿਰ ਮੈਂ ਕਿਹਾ ਚੱਲ ਲੈ ਚੱਲਦੇ ਆ ਨਾ, ਘੁਮਾ ਲਿਆਉਂਦੇ ਆ, ਨਾਲੇ ਬਾਜ਼ਾਰ ਘੁੰਮ ਆਵਾਂਗੇ। ਤੇ ਤੁਹਾਨੂੰ ਲੈ ਕੇ ਚੱਲਦੇ ਆ, ਜੁੜੇ ਰਹੋ ਆਪਣੇ ਭਰਾ ਨਾਲ। ਓਕੇ।
ਆਹ ਸੂਟ ਵੀ ਸੋਹਣਾ ਆ ਨਾ, ਸੋਹਣਾ ਬਣਿਆ ਹੋਇਆ।
ਹਾਂਜੀ, ਕਲਰ ਵੀ ਬਹੁਤ ਸੋਹਣਾ।
ਕਲਰ ਵੀ ਸੋਹਣਾ ਆ ਨਾ। ਇੱਦਾਂ ਦੇਖਦੇ ਆ। ਹਾਂ, ਤੂੰ ਵੀ ਲੈ ਕੇ ਆਇਆ ਮੇਰੀ।
ਆਹ ਲੈ ਕੇ ਆਇਆ, ਆਹ ਤੁਹਾਡੇ ਬਹੁਤ ਵਧੀਆ ਲੱਗੂਗਾ।
ਪਰ ਆਹ ਸੂਟ ਵੀ ਬਹੁਤ ਸੋਹਣਾ, ਕਲਰ ਬਹੁਤ ਪਿਆਰਾ ਹੈ।
ਆਹ ਸੋਹਣੇ ਆ ਸੂਟ ਹਨਾ। ਲੈ ਲਓ।
ਆਹ ਹੀ ਆ, ਸੋਹਣਾ ਲੱਗਾ।
ਤੇ ਲੈ ਲਓ, ਲੈ ਲਓ।
ਹਾਂਜੀ। ਵਲੌਗ ਨਾਲ ਵਲੌਗ ਟਕਰਾ ਗਿਆ।
ਵੈਰਾਈਟੀ ਬਹੁਤ ਸੋਹਣੀ ਆਈ ਹੈ ਇੱਥੇ, ਹਨਾ?
ਹਾਂਜੀ, ਬਹੁਤ ਵਧੀਆ।
ਕੋਟੀਆਂ ਵੀ ਬਹੁਤ ਸੋਹਣੀਆਂ ਆ ਨਾ। ਆਹ ਵੀ ਕਿੰਨੀ ਸੋਹਣੀ।
ਹਾਂਜੀ।
ਇਹ ਤੇ ਚੱਲ ਪਸੰਦ ਆਉਂਦੀ ਤੇ ਲੈਂਦੇ ਆ ਫੇਰ, ਹਨਾ। ਹਾਂ।
ਕਲਰ ਵੀ ਬਹੁਤ ਹੈਗੇ ਇਹਦੇ 'ਚ।
ਕਲਰ ਵੀ ਬਹੁਤ ਆ।
ਹਾਂਜੀ, ਸੋ ਦੋਸਤੋ, ਆਪਾਂ ਆਏ ਆ ਨੈਸ਼ਨਲ ਸ਼ੋਰੂਮ ਵਾਲਿਆਂ ਦੇ ਤੇ ਬਾਕੀ ਤੁਹਾਨੂੰ ਉੱਥੇ ਦਿਖਾਉਂਦੇ ਆ, ਨਵੀਂ ਵਿੰਟਰ ਦੀ ਸਾਰੀ ਵੈਰਾਈਟੀ ਆਈ ਆ ਤੇ ਆਪਾਂ ਭਾਜੀ ਨੂੰ ਮਿਲਦੇ ਆ, ਨਾਲੇ ਤੁਹਾਨੂੰ ਸਾਰੀ ਅਪਡੇਟ ਦਿੰਦੇ ਆ, ਨਾਲ ਲੈ ਕੇ ਚੱਲਦੇ ਆ। ਹੋਰ ਭਾਜੀ ਕਿੱਦਾਂ, ਸਿੱਧਾ ਠੀਕ ਠਾਕ ਹੋ?
ਹੋਰ ਭਾਈ ਕਿੱਦਾਂ ਜੀ?
ਬਸ ਠੀਕ ਠਾਕ ਆ ਭਾਜੀ।
ਹੋਰ ਸੁਣਾਓ ਕਿੱਦਾਂ?
ਦੇਖਣੀ ਨਵੀਂ ਵੈਰਾਈਟੀ ਆਈ ਆ ਭਾਜੀ ਹੁਣ?
ਹਾਂਜੀ ਹਾਂਜੀ ਭਾਜੀ, ਆਈ ਹੋਈ ਹੈ ਜੀ।
ਕਿਤੇ ਕਿਹੜੀ ਕਿਹੜੀ ਨਵੀਂ ਵੈਰਾਈਟੀ ਆਈ ਆ ਭਾਜੀ?
ਜੈਕਟਾਂ ਵੀ ਹੈਗੀਆਂ ਭਾਜੀ, ਬਲੇਜ਼ਰ ਵੀ ਹੈਗੇ, ਜੀਨਾਂ ਵੀ ਹੈਗੀਆਂ।
ਤੇ ਇਦਾਂ ਮਤਲਬ ਕੁੜਤੇ ਪਜਾਮੇ ਨਾਲ ਵੇਅਰ ਕਰਨ ਵਾਸਤੇ ਕੋਈ ਜੈਕਟਾਂ ਇਦਾਂ ਦੀਆਂ ਚੀਜ਼ਾਂ ਹੈਗੀਆਂ ਆਪਣੇ ਕੋਲ?
ਮਿਲ ਜੂ, ਮਿਲ ਜੂ ਭਾਜੀ, ਆਜੋ ਦਿਖਾਈਏ ਇੱਕ ਵਾਰੀ ਤੁਹਾਨੂੰ।
ਚਲੋ ਆਜੋ ਆਜੋ, ਚਲੋ ਦੇਖਦੇ ਹਾਂ।
ਆਜੋ ਜੀ।
ਆਜੋ ਤੁਹਾਨੂੰ ਦਿਖਾਉਂਦੇ ਆ ਨਵੀਆਂ ਨਵੀਆਂ ਵੈਰਾਈਟੀਆਂ, ਮਤਲਬ ਕਿ ਕੁੜਤੇ ਪਜਾਮੇ ਨਾਲ ਲੇਡੀਜ਼ ਸਾਰੀਆਂ, ਬੱਚਿਆਂ ਦੀਆਂ, ਇੱਥੇ ਸਾਰੀ ਵੈਰਾਈਟੀ ਮਿਲ ਜਾਂਦੀ ਆ। ਆਜੋ ਤੁਹਾਨੂੰ ਦਿਖਾਉਂਦੇ ਹਾਂ।
ਭਾਈ ਆਹ ਚੀਜ਼ ਦੇਖਿਓ ਜੀ,
ਵਾਹ ਜੀ ਵਾਹ, ਬਹੁਤ ਸੋਹਣੀ ਵੈਰਾਈਟੀ।
ਕੁੜਤੇ ਪਜਾਮੇ ਨਾਲ ਪਾਓ।
ਆਹ ਦੇਖੋ ਦੋਸਤੋ, ਕੁੜਤੇ ਪਜਾਮੇ ਨਾਲ ਪਾਉਣ ਵਾਲੀ ਕਿੰਨੀ ਸੋਹਣੀ ਬ੍ਰਾਂਡਡ ਚੀਜ਼ ਹੈ।
ਹਾਂਜੀ,
ਨਾਲੇ ਦੇਖੋ ਲੋਗੋ ਵਗੈਰਾ ਵੀ ਸਾਰਾ ਵਧੀਆ, ਮਤਲਬ ਕਿ ਐਨ ਟੌਪ ਦੀ ਕੁਆਲਿਟੀ ਵਾਲੀਆਂ।
ਆਹ ਦੇਖਿਓ ਜੀ, ਇਸ ਤਰ੍ਹਾਂ ਦੇ ਡਿਜ਼ਾਈਨ ਹੈਗੇ ਜੀ,
ਦੇਖੋ, ਵਾਹ ਜੀ ਵਾਹ, ਆਹ ਵਾ ਕੁੜਤੇ ਪਜਾਮੇ ਨਾਲ ਪਾਉਣ ਵਾਲੀਆਂ ਜੈਕਟਾਂ ਇਹ ਹੁੰਦੀਆਂ ਵਾ।
ਬਹੁਤ ਸੋਹਣੀ ਫਿਨਿਸ਼ਿੰਗ ਹੋਏਗੀ ਭਾਜੀ ਇਹਨਾਂ ਦੀ।
ਬਾਕੀ ਸਾਰੇ ਨੋਰਮਲ ਦੁਕਾਨਾਂ ਵਾਲੇ ਜਿਹੜੀ ਮਰਜ਼ੀ ਕਹਿ ਕੇ ਵੇਚ ਦਿੰਦੇ ਆ, ਪਰ ਆਹ ਚੀਜ਼ਾਂ ਹੁੰਦੀਆਂ ਕੁੜਤੇ ਪਜਾਮੇ ਨਾਲ ਪਾਉਣ ਵਾਲੀਆਂ। ਜੈਕਟਾਂ ਵਗੈਰਾ ਹੋ ਗਈਆਂ ਭਾਜੀ, ਪੈਂਟਾਂ ਵਗੈਰਾ ਵੀ ਆਪਣੇ ਕੋਲ ਹੈਗੀਆਂ ਹੁਣ?
ਹਾਂਜੀ ਹਾਂਜੀ, ਮਿਲ ਜਾਣਗੇ ਭਾਜੀ।
ਵਾਹ ਜੀ ਵਾਹ, ਦੇਖੋ ਕਿੰਨੀ ਵੈਰਾਈਟੀ ਪਈ ਆ ਇੱਥੇ। ਸੋ ਇਹ ਆਪਣੀ ਲੋਕੇਸ਼ਨ ਕਿੱਥੇ ਗਿਆ ਭਾਜੀ ਉਦਾਂ ਇਹ?
ਭਾਜੀ ਆਪਣਾ ਹੈਗਾ ਚਾਰ ਬੱਤੀ ਚੌਂਕ, National dress up ਦੇ ਨਾਮ ਨਾਲ ਸ਼ੋਰੂਮ ਆ ਜੀ, ਤੇ ਬਿਲਕੁਲ ਉਹਦੇ ਨਾਲ ਆ ਜੀ।
ਹਾਂ, ਨੈਸ਼ਨਲ Ahuja new sweet shop ਦੇ ਲਾਗੇ ਹੈ ਨਾ, ਬਿਲਕੁਲ ਉਹਦੇ ਨਾਲ ਆ। ਮਤਲਬ ਕਿ ਇੱਥੇ ਹਰ ਤਰ੍ਹਾਂ ਦੀ ਵੈਰਾਈਟੀ ਪਈ ਆ ਭਾਈ ਹੁਣਾਂ ਕੋਲ।
ਹਾਂਜੀ,
ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਪੈਂਟਾਂ ਆ ਦੇਖੋ।
ਆਹ ਦੇਖੋ ਜੀਨਸ ਤੇ Comfort fit.
ਮਤਲਬ ਕੋਰੀਅਰ ਵੀ ਲਵਾ ਦਿੰਦੇ ਆ ਭਾਜੀ, ਬਾਹਰ ਬੂਰ ਭੇਜਣਾ ਹੋਵੇ ਕਿੱਥੇ ਕਿੱਥੇ ਪਹੁੰਚਾ ਦਿੰਦੇ ਭਾਜੀ?
ਭਾਈ ਬਿਲਕੁਲ ਜਾਂਦਾ ਰਹਿੰਦਾ ਭਾਜੀ, ਜਾਂਦੇ ਰਹਿੰਦੇ ਕੈਨੇਡਾ, ਅਮਰੀਕਾ, ਆਲ ਵਰਲਡ, ਜਿੱਥੇ ਮਰਜ਼ੀ ਭੇਜੋ
ਤੇ ਜਿੱਦਾਂ ਉਹਨਾਂ ਨੇ ਆਰਡਰ ਕਰਨਾ ਹੋਵੇ ਭਾਜੀ ਕਿੱਦਾਂ ਕਰਨਗੇ ਉਹ ਸਾਰੇ?
ਭਾਈ। ਮੋਬਾਈਲ ਨੰਬਰ ਵਗੈਰਾ ਮੈਂ ਮੈਂਸ਼ਨ ਕਰ ਦਿੰਦਾ, 9779311611।
ਆ ਤੇ ਬੋਲ ਦਿਓ ਨੰਬਰ, ਬੋਲ ਦਿਓ ਇੱਕ ਵਾਰੀ। ਤੇ ਬੱਚਿਆਂ ਦੀ ਵੈਰਾਈਟੀ ਵਗੈਰਾ, ਲੇਡੀਜ਼ ਦੇ ਵੈਰਾਈਟੀ?
ਸਾਰਾ ਕੁਝ ਹੀ ਮਿਲ ਜਾਏਗਾ ਭਾਜੀ ਆਪਣੇ ਕੋਲ, ਲੇਡੀਜ਼ ਦੇ ਕੋਟ ਸੈੱਟ ਵਗੈਰਾ, ਜੀਨਸ ਵਗੈਰਾ, ਬਲੇਜ਼ਰ ਵਗੈਰਾ, ਕ੍ਰੌਪ ਟੌਪ, ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜਾਏਗੀ।
ਅੱਛਾ ਜੀ, ਵਾਹ ਜੀ ਵਾਹ, ਬਹੁਤ ਸੋਹਣੀ ਸੋਹਣੀ ਵੈਰਾਈਟੀ ਆ ਦੇਖੋ।
ਵੈਸਟਰਨ ਡਰੈਸਾਂ ਵੀ ਮਿਲ ਜਾਣਗੀਆਂ ਨਾਲ, ਇਸ ਤਰ੍ਹਾਂ ਦੀਆਂ ਜੀਨ ਕੁਆਲਿਟੀ ਪੂਰੀ ਮਿਲੇਗੀ ਭਾਜੀ।
ਨਾਲੇ ਇੱਕ ਗੱਲ ਆ ਭਾਜੀ, ਕੁਆਲਿਟੀ ਵੀ ਬੜੀ ਆ ਨਾ ਇੱਕ ਹੀ ਆ ਤੇ ਡਿਜ਼ਾਈਨ ਤੇ ਅਣਗਿਣਤ ਆ। ਆ ਦੇਖੋ ਕਿੰਨੀ ਆ, ਦੇਖੋ ਹਰ ਤਰ੍ਹਾਂ ਦੀ ਵੈਰਾਈਟੀ ਆ।
ਹਾਂਜੀ
ਮਤਲਬ ਕਿ ਆਪਣੇ ਹਰ ਹਫਤੇ ਭਾਜੀ ਤੁਸੀਂ ਸਟਾਕ ਮੰਗਾਉਂਦੇ ਆ?
ਭਾਈ, ਆਂਦਾ ਰਹਿੰਦਾ ਰੂਟੀਨ ਚ, ਸੇਲ ਦੇ ਨਾਲ ਨਾਲ ਹਰ ਚੀਜ਼ ਆਂਦੀ ਰਹਿੰਦੀ ਜੀ।
ਅੱਛਾ ਜੀ, ਬਹੁਤ ਸੋਹਣਾ ਵਾ ਭਾਜੀ, ਬਹੁਤ ਸੋਹਣੀ ਆ।
ਹਾਂਜੀ,
ਮਤਲਬ ਕਿ ਇਦਾਂ ਜ਼ਿਆਦਾ ਕੋਸਟਲੀ ਵੀ ਨਹੀਂ ਹੈਗਾ, ਰੇਟ ਵੀ ਬਿਲਕੁਲ ਜੈਨੂਅਨ ਆ, ਬਿਲਕੁਲ ਜੈਨੂਅਨ ਰੇਟ ਆ ਤੇ ਚੀਜ਼ ਵੀ ਇੰਨੀ ਵਧੀਆ ਆ।
ਨਾ ਨਾ ਭਾਈ, ਰੀਜ਼ਨੇਬਲ, ਰੀਜ਼ਨੇਬਲ ਨਾ ਨਾ ਜੀ। ਹਾਂਜੀ, ਹੁਣ ਆਹ ਦੇਖੋ ਭਾਈ ਜੈਕਟ ਵੁੱਡਰਿਚ ਦੀ ਆਹ ਚੀਜ਼ਾਂ।
ਦੇਖੋ ਆ ਮੈਂ ਵੇਅਰ ਕੀਤੀ ਹੋਈ ਹੈ ਜੈਕਟ, ਇਹ ਮੈਂ ਇਹਨਾਂ ਭਾਈ ਕੋਲ ਲੈ ਕੇ ਗਿਆ ਸੀਗਾ, ਬਹੁਤ ਸੋਹਣੀ ਮਤਲਬ ਕਿ ਆਉਂਦੀ ਆ।
ਹਾਂਜੀ,
ਦੇਖੋ ਨਵੀਂ ਨਵੀਆਂ ਵੈਰਾਈਟੀਆਂ ਆਈਆਂ।
ਇਸ ਤਰ੍ਹਾਂ ਦੀਆਂ ਵੀ ਹੈਗੀਆਂ ਭਾਈ ਜੈਕਟ। ਹਾਂਜੀ, -10 ਡਿਗਰੀ ਤੱਕ ਪਏਗੀ ਭਾਜੀ ਇਹ, ਇਹ ਜਾਂਦੀ ਰਹਿੰਦੀ ਹੈ ਚੀਜ਼ ਇਸ ਤਰ੍ਹਾਂ ਦੀ ਨਾ।
ਵਾਹ ਜੀ ਵਾਹ, ਇਹ ਤੋਂ ਪਾ ਕੇ ਤਾਂ ਬਿਲਕੁਲ ਹੀ ਨਹੀਂ ਠੰਡ ਲੱਗਣੀ। ਵਾਹ ਜੀ ਵਾਹ, ਵਾਹ, ਬਹੁਤ ਸੋਹਣੀ ਚੀਜ਼ ਹੈ ਭਾਜੀ।
ਇਹਦੇ ਵਿੱਚ ਪ੍ਰਿੰਟ ਮਿਲ ਜਾਣਗੇ, ਹੋਰ ਚਾਰ ਕਲਰ ਹੈਗੇ ਦੇਖੋ, ਆ ਮੌਂਕਲੇਅਰ ਦੇ ਹੈਗੇ,
ਵਾਹ ਜੀ ਵਾਹ।
ਇਸ ਤਰ੍ਹਾਂ ਹਰ ਚੀਜ਼ ਮਿਲ ਜਾਏਗੀ ਭਾਜੀ।
ਸੋ ਦੋਸਤੋ ਇੱਥੇ ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ।
ਹਾਂਜੀ,
ਇਹ ਆਪਣੇ ਨਿਊ Ahuja ਸਵੀਟ ਸ਼ੋਪ ਦੇ ਬਿਲਕੁਲ ਲਾਗੇ ਆ ਭਾਈ ਦੀ ਦੁਕਾਨ ਤੇ ਭਾਈ ਨੇ ਨੰਬਰ ਤੁਹਾਨੂੰ ਵੀਡੀਓ ਰਾਹੀਂ ਦੱਸ ਦਿੱਤਾ ਆ। ਤੇ ਕਿਤੇ ਵੀ ਤੁਸੀਂ ਕੋਰੀਅਰ ਕਰਾਉਣਾ, ਕਿਤੇ ਵੀ ਕਰਾਉਣਾ ਹੋਵੇ, ਕੈਨੇਡਾ, ਅਮਰੀਕਾ, ਇੰਗਲੈਂਡ, ਕਿਤੇ ਵੀ ਕਰਾਉਣਾ ਹੋਵੇ, ਤੁਸੀਂ ਕੋਰੀਅਰ ਵੀ ਕਰਾ ਸਕਦੇ ਆ। ਭਾਈ ਨੇ ਨੰਬਰ ਵੀ ਦੇ ਦਿੱਤਾ ਵਾ, ਮੈਂ ਤੁਹਾਨੂੰ ਕਾਰਡ ਦੀ ਫੋਟੋ ਵੀ ਮੈਂਸ਼ਨ ਕਰ ਦੂੰਗਾ ਵਿੱਚ ਉਹਦੇ। ਤੇ ਕਿਸੇ ਤਰ੍ਹਾਂ ਦੀ ਵੀ ਜੈਕਟ, ਜੈਂਟਸ, ਮੈਨ ਜਾਂ ਬੱਚਿਆਂ ਦੇ ਕੱਪੜੇ, ਜਿੱਦਾਂ ਦਾ ਵੀ ਤੁਸੀਂ ਸਟਾਕ ਲੈਣਾ ਤੁਸੀਂ ਲੈ ਸਕਦੇ ਆ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ।
ਤੇ ਬਾਕੀ ਕੋਈ ਆਫਰ ਵਗੈਰਾ ਲਾਉਣੀ ਭਾਜੀ ਤੁਸੀਂ?
ਫਰੈਸ਼ ਹੀ ਆ ਭਾਜੀ ਇਹ।
ਨਹੀਂ, ਫਿਰ ਵੀ ਕੋਈ ਗੱਲ ਨਹੀਂ, ਤੁਸੀਂ ਜਦੋਂ ਕੋਈ ਆਊਗਾ ਭਾਜੀ।
ਕੋਈ ਨਹੀਂ, ਸਪੈਸ਼ਲ ਕਰ ਦਾਂਗੇ ਜੀ, ਸਪੈਸ਼ਲ ਐਸ ਕਰਾਂਗੇ।
ਮਤਲਬ ਕਿ ਜਿੰਨਾ ਵੱਧ ਤੋਂ ਵੱਧ ਕੋਈ ਲੈ ਕੇ ਜਾਊਗਾ, ਉਹਨੂੰ ਆਫਰ ਵਗੈਰਾ ਵੀ ਭਾਜੀ ਲਾਉਣਗੇ ਵਧੀਆ। ਮਤਲਬ ਕਿ ਰੇਟ ਹੀ ਆਫਰ ਵਰਗੇ ਆ। ਇਹਨਾਂ ਦੇ ਰੇਟ ਬਿਲਕੁਲ ਜੈਨੂਇਨ ਰੇਟ ਆ, ਕੋਈ ਵੱਧ ਨਹੀਂ ਹੈਗਾ। ਇਦਾਂ ਦੀਆਂ ਜੈਕਟਾਂ ਤੁਸੀਂ ਕਦੋਂ ਬਾਹਰੋਂ ਪਤਾ ਕਰੋਗੇ ਨਾ, ਤੁਹਾਨੂੰ 4-4, 5-5 ਹਜ਼ਾਰ ਦੀਆਂ ਜੈਕਟਾਂ ਮਿਲਣੀਆਂ ਵਾ। ਇਹ ਕਿੰਨੇ ਕੁ ਦੀ ਜੈਕਟ ਆ ਭਾਜੀ ਉਦਾਂ?
ਭਾਜੀ, ਇਹ ਜੈਕਟ 2700 ਰੁਪਏ ਦੀ ਆਪਾਂ ਸੇਲ ਕਰਦੇ ਪਏ।
ਕਿੰਨਾ ਰੇਟ ਜੈਨੂਇਨ ਹੈ। ਇਹੀ ਕਿਤੇ ਹੋਰ ਆਪਾਂ ਕਿਤੇ ਮਾਰਕੀਟ ਚੋਂ ਲਵਾਂਗੇ, ਉਹਨਾਂ ਨੇ ਆਪਾਂ ਨੂੰ 4-5 ਹਜ਼ਾਰ ਦੀ ਦੇਣੀ ਹੈ ਇਹ। ਸੋ ਦੋਸਤੋ, ਇੱਕ ਵਾਰੀ ਜਰੂਰ ਵਿਜ਼ਿਟ ਕਰਿਓ। ਹਾਂਜੀ ਦੋਸਤੋ, ਸੋ ਆਪਾਂ ਤੁਹਾਨੂੰ ਤੁਸੀਂ ਦੇਖਿਆ ਹੋਣਾ ਹਨਾ, ਆਪਾਂ ਨੈਸ਼ਨਲ ਵਾਲਿਆਂ ਤੇ ਗਏ ਸੀਗੇ, ਬਾਈ ਨੇ ਬੜਾ ਮਾਣ ਕੀਤਾ ਹਨਾ। ਮਤਲਬ ਕਿ ਸਾਰਿਆਂ ਦਾ ਮਾਣ ਕਰੂਗਾ, ਜਿਹੜਾ ਜਿਹੜਾ ਸਾਡੀ ਵੀਡੀਓ ਦੇਖ ਕੇ ਜਾਊਗਾ ਉਹਦਾ ਤਾਂ ਮਾਣ ਹੋਣਾ ਹੀ ਹੋਣਾ, ਉੱਦਾਂ ਵੀ ਹੋਊਗਾ ਸਾਰਿਆਂ ਦਾ ਮਾਣ। ਮਤਲਬ ਕੱਪੜੇ ਦੀ ਵੈਰਾਈਟੀ ਤਾਂ ਬਹੁਤ ਜ਼ਿਆਦੀ ਹੈ ਇਹਨਾਂ ਕੋਲ। ਆਪਾਂ ਨੋਰਮਲ ਦੁਕਾਨਾਂ ਤੇ ਜਾਂਦੇ, ਮੈਂ ਕਿਸੇ ਦੀ ਮਤਲਬ ਕਿ ਉਦਾਂ ਮੈਂ ਕਿਸੇ ਨੂੰ ਨੀਚਾ ਨਹੀਂ ਦਿਖਾਉਂਦਾ ਕਿ ਉਹਦੇ ਕੋਲ ਇਦਾਂ ਦਾ, ਉਹਦੇ ਕੋਲ ਇਦਾਂ, ਪਰ ਇਹਨਾਂ ਕੋਲ ਵੈਰਾਈਟੀ ਬਹੁਤ ਜ਼ਿਆਦੀ ਹੈ। ਸਾਰਿਆਂ ਕੋਲ ਹੁੰਦੀ ਆ, ਪਰ ਇਹਨਾਂ ਨੇ ਡਿਸਪਲੇ ਵੀ ਬਹੁਤ ਕੀਤੀ ਹੋਈ ਆ। ਮਿਹਨਤ ਜਿਹੜੀ ਆਪਣੇ ਲੇਡੀਜ਼ ਵਾਲਿਆਂ ਦੀ ਜਾਂ ਬੱਚਿਆਂ ਦੀ ਵੈਰਾਈਟੀ ਇੰਨੀ ਕੁ ਜ਼ਿਆਦੀ ਹੈ ਨਾ, ਮਤਲਬ ਕਿ ਬੰਦਾ ਇੱਕ ਦੂਜੇ ਚੀਜ਼ਾਂ ਦੇਖ ਦੇਖ ਕੇ ਸਾਰੀਆਂ ਚੀਜ਼ਾਂ ਪਸੰਦ ਕਰਦਾ ਰਹਿੰਦਾ ਤੇ ਰੇਟ ਵੀ ਬਿਲਕੁਲ ਜੈਨੂਅਨ ਆ। ਤੁਸੀਂ ਜਾਇਓ ਜਰੂਰ, ਵਿਜ਼ਿਟ ਜਰੂਰ ਕਰਿਓ। ਤੇ ਹੁਣ ਆਪਾਂ ਚੱਲੇ ਆ ਖਾਣ ਪੀਣ। ਸੀਰਤ ਕਰੀ ਜਾਂਦੀ ਭੁੱਖ ਲੱਗੀ, ਭੁੱਖ ਲੱਗੀ, ਭੁੱਖ ਲੱਗੀ। ਤੁਹਾਨੂੰ ਲੈ ਕੇ ਚੱਲਦੇ ਹਾਂ ਕਿਸੇ ਨਵੀਂ ਜਗ੍ਹਾ ਦੇ ਉੱਤੇ। ਸੋ ਜੁੜੇ ਰਹੋ ਆਪਣੇ ਨਾਲ, ਤੁਹਾਨੂੰ ਲੈ ਕੇ ਚੱਲਦੇ ਆ ਆਪਾਂ ਨਵੀਂ ਜਗ੍ਹਾ ਤੇ।
ਜੀ, ਤੇ ਕੀ ਕਰਦੇ ਪਏ ਆ? ਹੁਣ ਤਾਂ ਲੋਹੜੀ ਆਉਣ ਵਾਲੀ ਆ, ਰੱਖੜੀ ਕਿੱਧਰੋਂ ਆ ਗਈ?
ਲੋਹੜੀ ਦੇ ਦਾਦੀ ਨੂੰ।
ਲੋਹੜੀ ਆ ਯਾਰ ਰੱਖੜੀ ਅੰਮਾ ਲਾਲ ਜਗਾ
ਬਸ ਜੀ, ਬਣਾਤੀ ਬਸ।
ਅੰਮਾ ਜੀ, ਪਾਪੀ।
ਆਹ ਮੈਂ ਅੱਜ
ਬਾਏ।
ਬਾਏ।
ਬਾਏ ਬਾਏ ਦੋਸਤੋ ਜੀ, ਕਿੱਦਾਂ ਹਾਲ?
ਜੀ ਹਾਂ ਸਰ, ਜੈ ਸਰ, ਜੈ ਸਰ, ਆਜੋ ਆਜੋ। ਜੀ ਸਰ, ਠੀਕ ਹੈ। ਕੀ ਪੀਓਗੇ? ਕੀ ਪੀਓਗੇ? ਕੀ ਲਓਗੇ?
ਮੈਂ ਤਾਂ ਬੋਤਲ ਪੀਣੀ।
ਬੱਚਿਓ ਨਾ ਛੇੜੋ, ਬੱਚੇ ਛੋਟੇ ਆ।
ਕਰਨੀ ਸੀ ਆ। Fish. Oh, fish. Hello, hello, fish. ਇੱਥੇ ਪਾਣੀ ਮਿਲਾ ਗਿਆ।
ਹਰਿੰਦਰ ਕਹਿੰਦੀ ਮੰਮਾ ਨੇ ਮੈਨੂੰ ਫੋਨ ਲੈ ਕੇ ਦੇਣਾ।
ਹਾਂ, ਲੈ ਕੇ ਦੇਣਾ।
ਹੈ?
ਲੈ ਕੇ ਦੇਣਾ।
ਉੱਚੀ ਬੋਲੋ ਨਾ।
ਲੈ ਕੇ ਦੇਣਾ ਵਾ ਫੋਨ।
ਆਹੀਂ ਪ੍ਰੂਫ ਬਣਾ ਲਿਆ ਵਾ, ਹੁਣ ਇਹ ਵੀ ਲੈ ਕੇ ਦੇਣਾ ਵਾ।
ਠੀਕ ਆ।
ਹਾਂ, ਠੀਕ ਆ ਨਾ ਹਰਿੰਦਰ?
ਠੀਕ ਆ, ਠੀਕ ਆ।
ਹਾਂ, ਠੀਕ ਆ, ਚਲੋ। ਜੀ ਦੋਸਤੋ, ਆਪਾਂ ਆਏ ਆ ਬਰਿਸਟਾ ਤੇ ਆਹ ਦੇਖੋ ਮੈਨਿਊ, ਮੈਨਿਊ ਕਾਰਡ ਦੇਖੋ।
ਕੁਝ ਪੁੱਛ ਲਓ ਵਿੱਚ ਹੁੰਦਾ।
ਹਾਂ, ਪਰ ਜੋ ਇਹਨਾਂ ਨੂੰ ਪੁੱਛ ਲਓ ਨਾ, ਉਹ ਇਹਨਾਂ ਕੋਲ ਹੁੰਦਾ ਹੀ ਨਹੀਂ ਹੈਗਾ। ਹੁਣ ਜੋ ਇਹਨਾਂ ਨੂੰ ਕਹਿ ਦਈਏ ਨਾ ਵੀ ਆਹ ਚੀਜ਼ ਹੈਗੀ, ਮੋਮੋਸ ਹੈਗੇ, ਮੋਜ਼ਰੇਲਾ ਸਟਿੱਕ ਹੈਗੀ, ਇਹਨਾਂ ਨੇ ਕਹਿਣਾ ਨਹੀਂ ਹੈਗੀ। ਸੋ ਨਵੀਂ ਇੱਕ ਕਾਫੀ ਆਈ ਆ ਦੋਸਤੋ।
ਅਸੀਂ ਆਏ ਆ ਦੋਸਤੋ ਬਰਿਸਟਾ। ਆਹ ਦੇਖੋ, ਆਹ ਚੀਜ਼ਾਂ ਇਹਨਾਂ ਕੋਲ ਬਿਲਕੁਲ ਨਹੀਂ ਹੈਗੀਆਂ। ਤੇ ਨਵੀਂ ਇੱਕ ਆਈ ਆ ਕੌਫੀ, ਕਿਹੜੀ? ਪਿਸਤਾਸ਼ੀਓ।
ਹਾਂਜੀ।
ਪਿਸਤਾਸ਼ੀਓ ਤੁਹਾਨੂੰ ਪੀ ਕੇ ਦੱਸਦੇ ਆ ਤੇ ਨਾਲੇ ਤੁਹਾਨੂੰ ਵੀਡੀਓ ਦਿਖਾਵਾਂਗੇ, ਨਾਲੇ ਅਸੀਂ ਪੀ ਕੇ ਦਿਖਾਵਾਂਗੇ ਕਿੱਦਾਂ ਦਾ ਮਤਲਬ ਕਿ ਟੇਸਟ ਆ, ਵੀ ਤੁਸੀਂ ਵੀ ਇੱਕ ਵਾਰੀ ਆਣ ਕੇ ਜ਼ਰੂਰ ਪੀ ਕੇ ਚੈੱਕ ਕਰਿਓ, ਪਰ ਚੀਜ਼ਾਂ ਵਧੀਆ ਵਾ।
ਨਿਆਣੇ।
ਓਏ ਵਿੱਚ ਨਾ ਡਿੱਗ ਜਿਓ। ਸੌਸ ਤਾਂ ਪਈ ਤਾਂ ਹੈ ਤੇਰੀ ਸਿਰ। ਆ ਵੇਖ ਲਓ ਦੋਸਤੋ, ਕਿੰਨੀ ਸੌਸ ਪਈ ਆ ਤੇ ਹਜੇ ਵੀ ਨਹੀਂ ਹਟਦੀ ਹੈਗੀ।
ਬੱਚੇ ਸਾਰੇ ਸੌਸ ਇਦਾਂ ਖਾਂਦੇ ਨਾ।
ਸੌਸ ਨਹੀਂ ਨਾ ਖਾਣੀ ਚਾਹੀਦੀ। ਅਸੀਂ ਨੂੰ ਦੱਸੋ, ਨਹੀਂ ਖਾਣੀ ਚਾਹੀਦੀ। ਉਹ ਕਹਿੰਦੇ ਅਸੀਂ ਕਮੈਂਟਾਂ 'ਚ ਦੱਸਾਂਗੇ ਸਾਰੇ ਜਣੇ ਵੀ ਨਹੀਂ ਖਾਈਦੀ ਸੌਸ। ਮੈਂ ਵੀ ਦੱਸ ਦਵਾਂ ਕਿੱਦਾਂ ਦਾ ਫੂਡ ਆ। ਬੈਸਟ ਆ ਫੂਡ, ਬਹੁਤ ਸਵਾਦ ਆ ਨਿਊਡਲ ਮਿੱਤਰੋ। ਇਹ ਆਪਾਂ ਕਰਾਏ ਆ, ਮਤਲਬ ਕਿ ਸਪਾਈਸੀ ਨਹੀਂ ਕਰਾਏ ਹੈਗੇ, ਬਿਲਕੁਲ ਹਲਕੀ ਜਿਹੀ ਵਿੱਚ ਮਿਰਚ ਪਵਾ ਕੇ ਕਰਾਈ ਆ। ਤੇ ਆ ਆਪਾਂ ਨਾਲ ਕਰਾਇਆ ਸੈਂਡਵਿਚ ਵਗੈਰਾ। ਸੈਂਡਵਿਚ ਵੀ ਖਾ ਕੇ ਦੱਸਦਾ ਤੁਹਾਨੂੰ। ਬੈਸਟ ਆ, ਬੈਸਟ ਆ। ਤੁਸੀਂ ਵੀ ਸਾਰੇ ਜਣੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ।
ਕੀ ਮੰਗਦਾ?
ਸੀਤੇ, ਖਾ ਲਾ, ਖਾ ਲਾ, ਖਾ ਲਾ। ਚੱਕੋ, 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 ਫਟਾਫਟ, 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 ਫਟਾਫਟ।
ਇੰਨੀ ਦੇਰ।
ਓ ਓ ਓ ਓ।
ਸਵਾਦ ਆ ਨਾ? ਸਵਾਦ ਆ ਨਾ?
ਕਿੱਦਾਂ ਦੇ ਲੱਗੇ ਸੀਰਤ? ਯਮੀ ਆ। ਹੁਣ ਰੋਟੀ ਵੀ ਖਾਣੀ ਆ ਘਰੇ ਜਾ ਕੇ, ਠੀਕ ਆ ਨਾ? ਹੁਣ 2-4 ਦਿਨ ਆਪਾਂ ਬਾਹਰ ਨਹੀਂ ਆਉਣਾ ਕਿਤੇ ਵੀ ਕੁਝ ਵੀ ਖਾਣ, ਓਕੇ? ਰੋਟੀ ਖਾਊਂਗਾ ਨਾ ਡੇਲੀ? ਰੋਜ਼ ਖਾਣੀ ਆ। ਸਵੇਰੇ ਸਕੂਲੇ ਜਾਣਾ ਨਾ, ਰੋਣਾ ਨਹੀਂਗਾ ਸਕੂਲੇ ਜਾਣ ਲੱਗਿਆ।
ਦੇਖੋ ਕਿੰਨੇ ਸੋਹਣੇ ਦਿਲ ਬਣਾਏ ਆ ਨਾ ਉੱਤੇ।
ਹਾਂ, ਆਹ ਦੇਖੋ, ਉਹ ਤਾਂ ਇੱਥੋਂ ਤੋੜ ਕੇ ਰੱਖ ਦਿੱਤਾ।
ਆਹ ਦੇਖੋ, ਆਹ ਦੇਖੋ,
ਜਾ ਓਏ, ਇੰਨੇ ਸੋਹਣੇ ਦਿਲ ਲੱਗਦੇ ਪਏ ਸੀਗੇ।
ਆਹ ਦੇਖੋ।
ਦੇਖ ਕਿੰਨੇ ਸੋਹਣੇ ਲੱਗਣ ਦੇ ਆ। ਦੇਖ, ਆਹ ਦੇਖ, ਬੱਚਿਆਂ ਦੀ ਵੀ ਆ ਗਈ ਡਰਿੰਕ। ਆਹ ਸੀਤੇ, ਮੈਂ ਪੀਣ ਲੱਗਾ ਆ। ਇਹ ਤਾਂ ਮੈਂ ਪੀਣਾ ਆ, ਸੋਹਣਾ ਹੈ, ਸਵਾਦ ਆ।
ਮੇਰਾ।
ਠੀਕ ਡੋਲ ਨਾ ਦੇ ਇੱਧਰ।
ਓਏ ਹੋਏ, ਯਮੀ ਆ। ਪੀ ਲਾ, ਪੀ ਲਾ, ਪੀ ਲਾ। ਆਹ ਦੇ ਮੰਮਾ ਨੇ ਦਿਲ ਖਰਾਬ ਕਰਤਾ ਵਾ। ਜਾ ਓਏ ਮੰਮਾ, ਤੂੰ ਵੀ ਔਖਾ ਹੀ ਆ। ਨੋ, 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 ਗਮ ਆ।
ਯਾਰ, ਐਗ ਲੈ ਲਓ।
ਅੰਮਾ, ਤੁਸੀਂ ਆਹ ਲੈ ਲਓ, ਚਲੋ। ਅੱਧੇ ਵਾਲਾ ਦਿਲ ਖਰਾਬ ਕੀਤਾ ਹਰਿੰਦਰ ਨੇ।
ਉਹ ਤਾਂ ਮੈਂ ਸਿਰਫ ਵਿੱਚ YouTube 'ਚ ਮੈਂ ਹਸਾਉਣ ਲਈ ਮਾੜਾ ਜਿਹਾ।
ਚੱਲ ਫੇਰ ਆ ਲੈ, ਆ ਤੇਰਾ ਦਿਲ ਆ ਲੈ, ਆ ਲੈ। ਆ ਲੈ ਫੜ ਫੇਰ।
ਚਲੋ ਜੀ, ਕੋਈ ਨਾ।
ਚਲੋ, ਚੱਕੋ, ਚੱਕੋ ਆਪਣਾ ਆਪਣਾ। ਇਹ coffee ਆ ਗਈ ਆ ਤੇ coffee ਦਾ ਕਿਹੜਾ ਟੇਸਟ ਸੀਗਾ? ਪਿਸਤਾਚੀਓ।
ਪਿਸਤਾਸ਼ੀਓ।
ਪਿਸਤਾਸ਼ੀਓ। ਤੇ ਇਹਨੂੰ ਪਤਾ ਕਿੱਦਾਂ ਪੀਣਾ? ਦੇਖੋ, ਪਹਿਲਾਂ ਇਹਦੇ ਚ ਘੋਲ ਕੇ ਇਹਨੂੰ ਸ਼ੂਗਰ ਪੀ ਲੈਣੀ ਆ, ਦਿਲ ਇਹਦਾ ਤੋੜ ਦੇਣਾ ਵਾ, ਠੀਕ ਆ। ਫਿਰ ਉਸ ਤੋਂ ਬਾਅਦ ਇਹਨੂੰ ਇਦਾਂ ਕਰਕੇ ਚੱਕ ਲੈਣਾ ਹੈ। ਫਿਰ ਉਸ ਤੋਂ ਬਾਅਦ ਇਹਦੀ ਪਲੇਟ ਚੱਕਣੀ ਆ, ਫਿਰ ਇਦਾਂ ਰੱਖ ਲੈਣਾ, ਖੜਕਾ ਕੇ ਦੋ ਵਾਰੀ ਇਦਾਂ ਪੀਣਾ। ਓਏ ਹੋਏ, ਕਿਆ ਹੀ ਬਾਤ ਹੈ। ਫਿਰ ਦੁਬਾਰਾ ਖੜਕਾ ਕੇ ਫਿਰ ਦੁਬਾਰਾ ਪੀਣੀ।
ਨਹੀਂ, ਇਸ ਪਲੇਟ 'ਚ ਵਿੱਚ ਪਾ ਕੇ ਵੀ ਪੀ
ਫਿਰ ਇਦਾਂ ਪਾ ਕੇ ਵੀ ਆਪਾਂ ਕਰਕੇ ਪੀ ਸਕਦੇ ਆ, ਪਰ ਇਦਾਂ ਸਹੀ ਨਹੀਂ ਲੱਗਦਾ, ਘਰੇ ਬਹਿ ਕੇ ਪੀ ਸਕਦੇ ਆ, ਇਦਾਂ ਬਾਹਰ ਸਹੀ ਆ, ਠੀਕ ਆ, ਓਕੇ। ਹਾਂਜੀ ਦੋਸਤੋ, ਸੋ ਹੁਣ ਆਪਾਂ ਚੱਲੇ ਆ ਘਰੇ ਤੇ ਖਾ ਪੀ ਵੀ ਹੋ ਗਿਆ, ਥੋੜੀ ਸ਼ਾਪਿੰਗ ਵੀ ਹੋ ਗਈ। ਸੀਰਤ ਯਾਰ, ਉੱਪਰ ਠੰਡ ਆ ਪੁੱਤ, ਠੰਡ ਆ, ਤੇਰੇ ਨੱਕ ਨੂੰ ਠੰਡ ਲੱਗ ਜਾਣੀ ਆ। ਮੁੜ ਕੇ ਐਵੇਂ ਬੁਲਬੁਲੇ ਫੁਲਾਉਂਦੀ ਫਿਰੂੰਗੀ, ਏਡੇ ਏਡੇ ਬੁਲਬੁਲੇ ਫੁੱਲਣੇ। ਮੰਮਾ ਬਬਲ ਗਮ ਨਾਲ ਫੁਲਾਉਂਦੀ ਤੇ ਤੂੰ ਦੱਸ ਸੀਂਢ ਨਾਲ ਫੁਲਾਉਣਾ ਹੈ ਨਾ, ਸੀਂਢਲ ਜੀ। ਚਲੋ, ਸੋ ਦੋਸਤੋ, ਹੁਣ ਆਪਾਂ ਚੱਲੇ ਆਂ ਘਰੇ ਤੇ ਖਾਣ ਪੀਣ ਵੀ ਹੋ ਗਿਆ, ਸ਼ਾਪਿੰਗ ਵੀ ਹੋ ਗਈ ਆ। ਸੋ ਮਿੱਤਰੋ, ਆਪਣੇ ਭਰਾ ਦੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਫੋਲੋ ਕਰਿਆ ਕਰੋ। ਯਾਰ, ਆਪਾਂ ਨਾ ਥੋੜਾ ਖਿੱਚ ਕੇ ਰੱਖੋ ਕੰਮ ਨੂੰ, ਕਿਉਂਕਿ ਨਾ ਜਦੋਂ ਵੀ ਤੁਹਾਡੇ ਅਗਾਂਹ ਯਾਰ ਦੋਸਤ ਜਾਂ ਰਿਸ਼ਤੇਦਾਰ ਆਉਂਦੇ ਨਾ, ਉਹਨਾਂ ਨੂੰ ਸਬਸਕ੍ਰਾਈਬ ਜ਼ਰੂਰ ਕਰਾਇਆ ਕਰੋ। ਮੈਂ ਵੀ ਜਦੋਂ ਜਾਂਦਾ ਨਾ, ਮੈਂ ਕਰਾਉਣਾ ਹੁੰਦਾ। ਉਦਾਂ ਵੀ ਦੇਖ ਕੇ ਕਹਿ ਦਿੰਦੇ ਆ, "ਭਾਜੀ, ਤੁਹਾਡੇ ਚੈਨਲ ਦਾ ਕੀ ਨਾਮ ਹੈ?" ਹਨਾ। ਸੋ ਤੁਸੀਂ ਵੀ ਕਰਾਇਆ ਕਰੋ, ਥੋੜੀ ਬਹੁਤੀ ਮਿਹਨਤ ਕਰਿਆ ਕਰੋ, ਫਿਰ ਵਲੌਗ ਬਣਾਉਣ ਦਾ ਹੋਰ ਵੀ ਮਜ਼ਾ ਆਇਆ ਕਰੂਗਾ। ਸੋ ਇਹ ਸੀ ਅੱਜ ਦਾ ਵਲੌਗ। ਸਾਰੇ ਜਣੇ ਪਿਆਰ ਕਰਿਆ ਕਰੋ ਤੇ ਆਪਣੇ ਭਰਾ ਦੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਫੋਲੋ, ਸ਼ੇਅਰ ਕਰਿਆ ਕਰੋ। Okay, bye.